ਬਾਬੇ, ਸਾਈਕਲ ਦੇ ਦੋਨਾਂ ਟਾਇਰਾਂ ਦੇ ਵਿੱਚ ਜੇ ਹਵਾ ਪੂਰੀ ਤੇ ਬਰਾਬਰ ਆ ਨਾ, ਤਾਂ ਸਾਈਕਲ ਪਾਣੀ ਵਾਂਗੂ ਚੱਲਦਾ ਆ। ਜੇ ਦੋਨਾਂ ਟਾਇਰਾਂ ਦੇ ਵਿੱਚੋਂ ਇੱਕ ਟਾਇਰ ਦੇ ਵਿੱਚ ਵੀ ਹਵਾ ਥੋੜ੍ਹੀ ਜਿਹੀ ਘੱਟ ਜਾਵੇ ਨਾ, ਤਾਂ ਸਾਈਕਲ ਚਲਾਉਣ ਦੇ ਵਿੱਚ ਬੰਦੇ ਨੂੰ ਬੜੀ ਤਕਲੀਫ ਹੁੰਦੀ ਆ। ਸੇਮ ਹਸਬੈਂਡ ਵਾਈਫ ਦਾ ਰਿਸ਼ਤਾ ਵੀ ਕੁਝ ਇਹੋ ਜਿਹਾ ਹੁੰਦਾ ਆ। ਵਾ ਫਰਕ ਇੰਨਾ ਕੁ ਹੁੰਦਾ ਕਿ ਜੇ ਸਾਈਕਲ ਦੇ ਟਾਇਰਾਂ 'ਚ ਹਵਾ ਘੱਟ ਹੋਵੇ ਤਾਂ ਪ੍ਰੋਬਲਮ ਆਉਂਦੀ ਆ। ਉੱਧਰ ਜੇ ਦੋਨਾਂ ਦੇ ਵਿੱਚੋਂ ਇੱਕ ਦੇ ਵਿੱਚ ਜੇ ਕਿਸੇ ਤੀਸਰੇ ਨੇ ਹਵਾ ਭਰੀ ਹੋਵੇ ਤੇ ਤਾਂ ਉਹਨਾਂ ਦੇ ਵਿੱਚ ਦਰਾਰ ਬਣਦੀ ਆ। ਜਿਹਦੇ ਵਿੱਚ ਹਵਾ ਭਰੀ ਹੁੰਦੀ ਨਾ, ਉਹ ਫਿਰ ਆਪਣੇ ਜੀਵਨ ਸਾਥੀ ਨੂੰ ਨਾ ਇਗਨੋਰ ਕਰਨ ਲੱਗ ਪੈਂਦਾ ਆ। ਇੱਕ ਗੱਲ ਯਾਦ ਰੱਖਿਓ ਦੋਸਤੋ, ਹਵਾ ਭਰਨ ਵਾਲੇ ਦਾ ਕੁਛ ਨਹੀਂ ਜਾਂਦਾ। ਹਵਾ ਜਿਹਦੇ ਵਿੱਚ ਭਰੀ ਹੋਵੇ ਨਾ, ਨੁਕਸਾਨ ਉਹਦਾ ਹੀ ਹੁੰਦਾ ਆ। ਇਸ ਕਰਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਹਵਾ ਭਰਦੇ ਆ ਨਾ, ਜਾਣੀ ਚੁਗਲਖੋਰ, ਉਹਨਾਂ ਤੋਂ ਥੋੜ੍ਹਾ ਜਿਹਾ ਦੂਰ ਹੀ ਰਿਹਾ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਸੌਖੇ ਔਖੇ ਟਾਈਮ ਦੇ ਵਿੱਚ ਤੁਹਾਡੇ ਜੀਵਨ ਸਾਥੀ ਨੇ ਤੁਹਾਡੇ ਕੰਮ ਆਉਣਾ ਆ, ਹੋਰ ਕਿਸੇ ਨੇ ਨਹੀਂ।